ਭਾਜੀ, ਇਹ ਪਹਿਲੀ ਵਾਰ ਜਾਮ ਨਹੀਂ ਕੋਈ ਹੋਇਆ ਜੋ ਲਗਭਗ ਜਿੱਦਣ ਦੇ ਇਲੈਕਸ਼ਨ ਚੱਲਦੇ ਪਏ ਤਰਨਤਾਰਨ ਦੇ, ਇਹ ਜਾਮ ਉਦਣ ਦਾ ਹੀ ਦੇਖਣ ਨੂੰ ਮਿਲਦਾ ਪਿਆ ਏ। ਤਰਨਤਾਰਨ ਦੇ ਇਲੈਕਸ਼ਨ 'ਚ ਮਾਨ ਸਰਕਾਰ ਨੂੰ ਕੋਈ ਵੋਟ ਪਵੇ ਨਾ ਪਵੇ, ਪਰ ਪੰਜਾਬ ਦੀ ਜਨਤਾ ਨੂੰ ਜਿੰਨਾ ਕੁ ਪਰੇਸ਼ਾਨ ਕਰਕੇ ਰੱਖ ਦਿੱਤਾ ਏ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਲਗਭਗ ਸਵੇਰੇ ਆਉਣ ਲੱਗਿਆ, ਸ਼ਾਮੀ ਜਾਣ ਲੱਗਿਆ, ਬਹੁਤ ਹੀ ਪਰੇਸ਼ਾਨ ਕੀਤਾ ਜਾ ਰਿਹਾ ਹੈ ਆਮ ਜਨਤਾ ਨੂੰ। ਆਮ ਜਨਤਾ ਦੀ ਪਰੇਸ਼ਾਨੀ ਦੇ ਹਾਲਾਤ ਤੁਸੀਂ ਦੇਖ ਸਕਦੇ ਜੋ ਕਿ ਕਿਵੇਂ ਆਮ ਜਨਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਲੋਕਾਂ ਨੂੰ ਕਾਨੂੰਨ ਦਾ ਪਾਠ ਜ਼ਰੂਰ ਪੜ੍ਹਾਉਂਦੀ ਆ, ਪਰ ਆਪ ਕਿਤੇ ਨਾ ਕਿਤੇ ਇਹ ਪਾਠ ਪਲ ਭੁੱਲ ਜਾਂਦੀ ਆ। ਸਰਕਾਰ ਜਦੋਂ ਬਣਾਈ ਗਈ ਸੀ, ਮਾਨ ਸਾਹਿਬ ਨੇ ਇੱਕ ਚੀਜ਼ ਦਾ ਦਾਅਵਾ ਕੀਤਾ ਸੀ ਕਿ ਜੇ ਤੁਹਾਨੂੰ ਇੰਨਾ ਹੀ ਖਤਰਾ ਲੱਗਦਾ ਵਾ ਤਾਂ ਮੁਰਗੀ ਫਾਰਮ ਖੋਲ੍ਹ ਲਓ। ਪਰ ਅੱਜ ਮਾਨ ਸਰਕਾਰ ਨੂੰ ਪੁੱਛੇ ਕਿ ਉਹ ਜਨਤਾ ਏ ਜਿਨ੍ਹਾਂ ਨੇ ਤੈਨੂੰ ਤਾਜ ਤੇ ਚੜਾਇਆ ਏ, ਇਹ ਉਹੋ ਹੀ ਜਨਤਾ ਏ ਜਿਨ੍ਹਾਂ ਤੁਹਾਨੂੰ ਕੁਰਸੀ ਦਵਾਈ ਆ, ਉਹੀ ਜਨਤਾ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਜੋ। ਇਹ ਜਨਤਾ ਜਲਦੀ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਦੱਸੇਗੀ ਜ਼ਰੂਰ ਕਿ ਕੀ ਹਾਲਾਤ ਬਣੇ ਪਏ ਆ ਪੰਜਾਬ ਦੇ। ਜਿਹੜੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆ, ਜਨਤਾ ਇੱਕ ਵਾਰੀ ਸਬਕ ਜ਼ਰੂਰ ਸਿਖਾਏਗੀ ਮਾਨ ਸਰਕਾਰ ਨੂੰ ਕਿ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਏ, ਇਹਨਾਂ ਚੀਜ਼ਾਂ ਕਰਕੇ ਹੀ ਪੰਜਾਬ ਦੇ ਵਿੱਚ ਨਵੀਂ ਕ੍ਰਾਂਤੀ ਕਰਕੇ ਮਾਨ ਸਰਕਾਰ ਨੂੰ ਲਿਆਂਦਾ ਗਿਆ ਸੀ, ਕੋਈ ਨਾ ਕੋਈ ਬਦਲਾਅ ਹੋਏਗਾ, ਪਰ ਕੋਈ ਬਦਲਾਅ ਨਹੀਂ ਹੋਇਆ। ਜੋ ਸਰਕਾਰਾਂ ਪਹਿਲੇ ਕਰਦੇ ਨਾ, ਉਹ ਕੁਝ ਹੁਣ ਹੋ ਰਿਹਾ ਏ। ਇਹੋ ਰਸਤੇ ਪਹਿਲੇ ਬੰਦ ਕੀਤੇ ਜਾਂਦੇ ਦੂਜੀਆਂ ਸਰਕਾਰਾਂ ਵੇਲੇ, ਤੇ ਅੱਜ ਵੀ ਉਸੇ ਤਰੀਕੇ ਰਸਤੇ ਬੰਦ ਕੀਤੇ ਜਾਂਦੇ, ਜਨਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਏ। ਇਹ ਤੁਸੀਂ ਦੇਖ ਸਕਦੇ ਹੋ ਜਨਤਾ ਦੀ ਪਰੇਸ਼ਾਨੀ ਦਾ ਹਾਲ। ਹਰ ਕੋਈ ਆਪੋ ਆਪਣਾ ਕੰਮ ਤੇ ਜਾਣ ਲਈ ਆ, ਕੋਈ ਛੁੱਟੀ ਕਰਕੇ ਆਇਆ ਏ ਤੇ ਕੋਈ ਘਰ ਜਾ ਰਿਹਾ ਏ, ਪਰ ਸਰਕਾਰ ਜਿਹੜੀ ਜਨਤਾ ਨੂੰ ਪਰੇਸ਼ਾਨ ਕਰਦੀ ਸੀ ਤੇ ਕਰਦੀ ਆ ਰਹੀ ਆ, ਉਹ ਪਰੇਸ਼ਾਨੀ ਤੁਹਾਡੇ ਸਾਹਮਣੇ ਆ ਸਾਰੇ। ਕੋਈ ਵਾਹਗਾ ਬਾਰਡਰ ਜਾਣ ਵਾਲੇ ਯਾਤਰੀ ਆ, ਪਰ ਪੰਜਾਬ ਦੇ ਵਿੱਚ ਇਹ ਹਾਲਾਤ ਦਿਨ ਬ ਦਿਨ ਵੱਧਦੇ ਜਾ ਰਹੇ ਆ।
ਇੱਧਰ ਬੇੜਾ ਗਰਕ ਚੱਲਿਆ ਹੈ।
ਜਦੋਂ ਤੱਕ ਤਰਨਤਾਰਨ ਦੀ ਇਲੈਕਸ਼ਨ ਆ, ਮਾਨ ਸਰਕਾਰ ਜਿਹੜੀ ਇਹ ਚਾਰ ਵੋਟਾਂ ਕਹਿਣ ਵਾਸਤੇ ਤਰਨਤਾਰਨ ਜਾ ਰਹੇ ਆ, ਪਰ ਅੰਮ੍ਰਿਤਸਰ ਦੇ ਹਲਕੇ ਦੇ ਵਿੱਚ ਅੰਮ੍ਰਿਤਸਰ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਏ? ਜੇ ਤਰਨਤਾਰਨ ਇਲੈਕਸ਼ਨ ਤੇ ਮਾਨ ਸਰਕਾਰ ਉੱਥੇ ਹੀ ਰਹਿ ਪੈਣਾ ਸਾਹਿਬ, ਉੱਥੇ ਰਹਿ ਪੈਣ, ਪੰਜਾਬ ਦੀ ਜਿਹੜੀ ਅੰਮ੍ਰਿਤਸਰ ਦੀ ਜਨਤਾ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਏ?
ਉੱਥੇ ਰਵੇ, ਉੱਥੇ ਰਵੇ।
ਕਿੰਨੇ ਕੁ ਕਿਲੋਮੀਟਰ ਦਾ ਰੋ ਲੱਗਾ ਹੋਇਆ ਜਾਮ ਜੀ ਮੇਰੇ ਸਾਹਿਬ?
ਮੈਂ ਮਾਨ ਸਾਹਿਬ, ਲਗਭਗ ਦੋ ਤੋਂ ਤਿੰਨ ਕਿਲੋਮੀਟਰ ਦਾ ਜਾਮ ਚੱਲ ਚੁੱਕਾ ਏ ਤੇ ਡੇਲੀ ਇਹ ਹਾਲਾਤ ਹੈ ਸਵੇਰੇ ਤੇ ਸ਼ਾਮੀ। ਸਵੇਰੇ ਵੀ ਗਿਆਰਾਂ ਬਾਰਾਂ ਵਜੇ ਜਾਮ ਲੱਗਦਾ ਏ ਤੇ ਸ਼ਾਮੀ ਵੀ ਇਹੋ ਹਾਲਾਤ ਬਣਦੇ ਆ। ਪੰਜਾਬ ਦੇ ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਏ ਤੇ ਇਹ ਪਰੇਸ਼ਾਨ ਬੰਦ ਹੀ ਹੋਣੀ ਚਾਹੀਦੀ ਹੈ।
ਬਹੁਤ ਜ਼ਿਆਦਾ ਕੀਤਾ ਜਾ ਰਿਹਾ। ਕੀ ਗੱਲ ਤੇਰੇ ਕੋਲ ਮੇਰੀ ਲੱਤ ਵਧੀਆ ਘੁੰਮਣ ਵਾਲਾ ਕਰ ਲਓ।
ਵਧੀਆ ਕੰਮ। ਦੇਖੋ ਹਾਲਾਤ ਕੀ ਬਣੇ ਪਏ ਆ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੇ ਜਾਮ ਲੱਗੇ ਪਏ ਆ।
ਇਹ ਬਾਬੂ ਮੇਰਾ ਕੰਡੇ ਵਾਲਾ ਨਹੀਂਗਾ, ਮੈਨੂੰ ਪਛਾਣਿਆ ਨਹੀਂ ਜਾਂਦਾ।
ਨਹੀਂ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੇ ਜਾਮ ਲੱਗੇ ਪਏ ਆ ਤੇ ਪਰੇਸ਼ਾਨ ਹੋ ਰਹੀ ਹੈ ਜਨਤਾ। ਜਨਤਾ ਨੂੰ ਇੰਨਾ ਦੇਖੋ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕੀ ਹਾਲਾਤ ਬਣਾਏ ਪਏ ਜਨਤਾ ਦੇ। ਜਨਤਾ ਤੇ ਕੋਸ ਰਹੀ ਹੈ ਮਾਨ ਸਰਕਾਰ ਨੂੰ ਕਿ ਆਪਾਂ ਤੇ ਬਦਲਾਵ ਦੀ ਇੱਕ ਆਸ ਕੀਤੀ ਸੀ, ਪਰ ਇਹ ਬਦਲਾਵ ਦੇਖੋ ਤੁਹਾਡੇ ਸਾਹਮਣੇ ਕੀ ਚੱਲ ਰਿਹਾ ਹੈ। ਜਨਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਨਤਾ ਨੂੰ ਸਿਕਿਉਰਿਟੀ ਦੇ ਨਾਮ ਤੇ, ਜਨਤਾ ਨੂੰ ਭਰਮ ਭਾਵ 'ਚ ਰੱਖਿਆ ਜਾ ਰਿਹਾ ਕਿ ਇਹ ਸਿਕਿਉਰਿਟੀ ਦੇ ਕਰਕੇ ਜਿਹੜਾ ਕੀਤਾ ਜਾ ਰਿਹਾ ਹੈ।
ਇਹ ਅੰਮ੍ਰਿਤਸਰ ਟੂਰਿਸਟ ਹੱਬ ਗਿਣਿਆ ਜਾਂਦਾ ਹੈ ਜੀ।
ਬਿਲਕੁਲ ਜੀ, ਅੰਮ੍ਰਿਤਸਰ ਡੇਲੀ ਪੰਦਰਾਂ ਤੋਂ ਵੀਹ ਹਜ਼ਾਰ ਯਾਤਰੀ ਆਉਂਦੇ ਆ। ਪੰਦਰਾਂ ਤੋਂ ਵੀਹ ਹਜ਼ਾਰ ਯਾਤਰੀ ਜਿਹੜੇ ਗੁਰੂ ਘਰ ਦੇ ਦਰਸ਼ਨ ਤੋਂ ਬਾਅਦ ਬਾਰਡਰ ਤੇ ਜਾਂਦੇ ਆ। ਉਹ ਜਨਤਾ ਕੀ ਸੋਚਦੀ ਹੋਏਗੀ ਕਿ ਅੰਮ੍ਰਿਤਸਰ ਦੇ ਵਿੱਚ ਕੀ ਹਾਲਾਤ ਆ? ਅੰਮ੍ਰਿਤਸਰ ਦੇ ਵਿੱਚ ਜਿਹੜੇ ਲੋਕੀ ਗੁਰੂ ਘਰ ਦਰਸ਼ਨ ਕਰਨ ਆਉਂਦੇ ਆ, ਇਹੋ ਸਮੇਂ ਬਾਰਡਰ ਤੇ ਜਾਂਦਾ ਏ ਤੇ ਇਹੋ ਸਮੇਂ ਬਾਰਡਰ ਤੇ ਜਾਣ ਕਰਕੇ ਰੋਡ ਤੇ ਰਸ਼ ਵੀ ਬਹੁਤ ਜ਼ਿਆਦਾ ਰਹਿੰਦਾ ਏ। ਇਹ ਰਸ਼ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੁ ਜ਼ਿਆਦਾ ਹੈ ਤੇ ਜਨਤਾ ਕਿੰਨੀ ਪਰੇਸ਼ਾਨ ਹੋ ਰਹੀ ਹੋਏਗੀ ਇਹਨਾਂ ਕਰਕੇ।